ਦਵਾਈ ਲਈ ਜਾਂਦੇ ਆ?
ਹੋਰ ਇਹ ਵਿਚਾਰੇ ਨਾ ਬਿਮਾਰ ਹੋ ਗਏ, ਮੈਂ ਪਿੰਡ ਵਾਗੀ ਸੀਗੀ ਤੇ ਢਿੱਲੇ ਹੋ ਗਏ ਮਗਰੋਂ।
ਅੱਛਾ ਅੱਛਾ
ਹੋਰ ਦਵਾਈ ਦਿੱਤੀ ਹੈ ਸਾਰਿਆਂ ਨੂੰ ਉਹਨਾਂ ਨੂੰ।
ਅੱਛਾ ਜੀ।
ਹਾਂ
ਆਹ ਕੁੱਤੀ ਵੀ ਆ ਗਈ, ਗਲ ਖਰਾਬ ਹੋ ਗਿਆ ਨਾ
ਹਾਂ
ਆ ਦੋ ਬੂੰਦਾਂ ਪਾਉਣੀਆਂ।
ਤੇਰੇ ਮਗਰੋਂ ਹੋ ਗਿਆ। ਦੋ ਬੂੰਦਾਂ ਪਾਉਣੀਆਂ, ਦੋ ਦਵਾਈ ਲਿਆਂਦੀ ਇਹਨਾਂ ਖਾਤਰ ਹੈ, ਦੋ ਬੂੰਦਾਂ ਨੱਪ ਕੇ।
ਹਾਂ।
ਬਸ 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 ਬਸ।
ਆ ਨਾ ਡੋਲ ਦੇ ਕੁੱਤੀ, ਖੋਲ ਕੇ ਰੱਖ ਅਮਰੀਕਾ ਆ, ਡੋਲ ਨਾ ਦੇਵੇ ਸੀਸੀ।
ਆਹ ਦੇਖ ਆ ਗਈ। ਆਹ ਭਰਾਵਾ ਦੇਖ ਲਓ ਵੀਰੇ ਯਾਰ, ਸਾਡੇ ਨਾਲ ਬਲੂਰ ਆ। ਆਹ ਖੜੀ ਆ ਕੁੱਤੀ ਤੇ ਸਾਰਿਆਂ ਦੇ ਗਲ ਖਰਾਬ ਹੋ ਗਏ ਬਾਈ ਯਾਰ ਇਹਨਾਂ ਦੇ।
ਆਓ ਦੇਖੀ ਕਿੱਥੇ
ਇਹਨਾਂ ਦੀ ਦਵਾਈ ਲਿਆਂਦੀ ਉੱਥੋਂ ਡਾਕਟਰ ਤੋਂ ਲਿਖਿਆ ਕੇ, ਐਡੇ ਐਡੇ ਘਮੋੜੇ ਹੋ ਗਏ, ਪਤਾ ਨਹੀਂ ਕੀ ਚੱਕਰ ਆ ਹਨਾ ਰਾਜੂ?
ਹੂੰ
ਪਤਾ ਨਹੀਂ ਕੀ ਗੱਲ ਹੋ ਗਈ ਬਾਈ ਯਾਰ। ਕੀ ਲਿਆਉਂਦੀ ਆ? ਕੁੱਤੀ ਤਾਂ ਨਹੀਂ ਲਿਆਉਂਦੀ ਬਾਹਰੋਂ ਕੁਛ ਚੱਕ ਕੇ ਗੰਦ ਪਿੱਲ?
ਇੰਨੀ ਕਿ ਦੇਣੀ ਸੀ?
ਹਾਂ ਹਾਂ ਹਾਂ, ਦੋ ਐਮ ਜੀ ਬਸ। ਹਾਂ ਆ ਗਿਆ, ਡੋਲ ਨਾ ਦੇਵੇ। ਹਾਂ ਆ ਗਿਆ ਕਤੂਰਾ, ਬਸ ਦੋ ਬੂੰਦਾਂ ਹਾਂ ਦੀਆਂ। ਇਹ ਚੱਕੋ ਵੀ ਮਿੱਤਰੋ, ਵੀਡੀਓ ਨੂੰ ਲਾਇਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਬਾਈ ਬਣ ਕੇ ਯਾਰ ਸਾਡੀ ਨੂੰ। ਤੇ ਉਹ ਫਿਰਦੇ ਛੇ ਕਤੂਰੇ ਹਨ, ਛੇਆਂ ਦੀ ਗੱਲ ਚ ਉਹ ਆ ਵੱਡੇ ਆ।
ਹਾਂ ਬਸ
ਦਿਖਾਈ ਵੀਰੇ ਯਾਰ, ਘਮੋੜੇ ਆ ਉਰੇ ਆ, ਦੇਖਾਂ ਚਿੱਟੇ ਜਿਹੇ। ਹਾਂ ਨਾਲੇ ਕੁੱਤੇ ਕਿੱਡੇ ਸੋਹਣੇ ਆ ਯਾਰ ਹੈਂ।
ਹੋਰ ਵਿਚਾਰਿਆਂ ਨੂੰ ਪਤਾ।
ਓਹੋ ਗਲ ਖਰਾਬ ਹੋ ਰਿਹਾ ਨਾ ਇਹਨਾਂ ਦੇ, ਸਾਰਿਆਂ ਦੀ ਹੋ ਰਿਹਾ।
ਆ ਡਾਟੀ ਚੱਕ ਤੇਰੀ ਨਾਲ।
ਉਹ ਇੱਕ ਹੋਰ ਸੀ ਓਏ ਗਲ ਖਰਾਬ ਵਾਲਾ, ਉਹਨੂੰ ਦੇਤੀ, ਜਿਆਦੇ ਮੋਹਰਾ ਜਿਹਾ ਸੀ ਉਹਦੇ ਵਿਚਾਰੇ ਦੇ। ਲੈ ਬਾਈ ਯਾਰ ਹਨਾ, ਤੇਰੇ ਮਗਰੋਂ ਰਾਜੂ ਹੋ ਗਏ ਇਹ ਛੀ ਕਤੂਰੇ ਆ।
ਹੂੰ ਛੀ ਨੇ।
ਕਤੂਰੇ ਸੋਹਣੇ ਸੀ ਹਨਾ ਵਿਚਾਰਿਆਂ ਦੇ, ਉਹ ਹੋ ਗਿਆ।
ਹੋਰ
ਪਰ ਉਹ ਭਗਵਾਨ ਕਰੂਗਾ ਠੀਕ, ਚਲੋ ਕਰੂਗਾ ਮਿਹਰ। ਘਰੇ ਰੱਖ ਰੱਖੀ ਆ ਨਾ।
ਹਾਂ ਇਹ ਵੀ ਢਿੱਲੇ ਹੋ ਗਏ।
ਆਹ ਦੇਖ ਲਓ ਇੱਧਰ ਖੁੱਡਾ ਬਣਾ ਰੱਖਿਆ। ਅੱਛਾ ਮਗਰੋਂ ਹੋ ਗਏ ਢਿੱਲੇ ਹਨਾ, ਠੀਕ ਆ।
ਹੂੰ
ਉਸ ਫਿਰਦੇ ਆ ਭਰਾਵੋ, ਦਿਖਾਉਣਾ ਮੈਂ ਤੁਹਾਨੂੰ। ਇਹ ਆਹ ਸੀ ਢਿੱਲੇ ਹੋ ਗਏ। ਕੁਰੀ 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 ਆ ਗਿਆ ਰਾਜੂ, ਦੇਖੀ
ਹੂੰ
ਦੇਤੀ ਦਵਾਈ ਸਾਰਿਆਂ ਨੂੰ।
ਹਾਂ ਦੇਖ।
ਰੋਟੀ ਖਾਈ ਜਾਂਦਾ, ਉਹਨੂੰ ਕਹਾਂ ਕਹਦੇ।
ਠੀਕ ਹੈ, ਧਰਤੀ ਦਵਾਈ ਇਹਨਾਂ ਦੀ ਹਨਾ।
ਹੋਰ
ਠੀਕ ਹੈ। ਹਾਂ ਆ ਗਏ ਤੇਰੇ ਪੈਰਾਂ 'ਚ ਆ ਗਏ ਤਾਂ।
ਹੂੰ
ਕਿੱਥੇ ਗਈ ਹੋਈ ਸੀ ਤੂੰ?
ਮੈਂ ਪਾਸੇ ਗਈ ਸੀ।
ਪਾਸੇ ਗਈ ਹੋਈ ਸੀ ਹੈਂ, ਠੀਕ ਹੈ।
ਹਾਈ ਜੋ ਇੰਨੀ ਕੁ ਨਹੀਂ।
ਲੈ ਵੀਰੇ ਵੀਡੀਓ ਨੂੰ ਦੁਬਾਰੇ ਕਹਿਣਾ ਬਾਈ ਬਣ ਕੇ ਲਾਇਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। Thank you, ਧੰਨਵਾਦ ਭਰਾਵੋ। ਆ ਦਿਖਾਉਣਾ ਤੁਹਾਨੂੰ ਬਲੂਰ ਆ ਮਾੜੇ ਮਾੜੇ।
ਹਾਂ ਰੱਖਦੀ ਤੇ ਪਾਣੀ।
ਠੀਕ।